Shubhkaran Singh ਦੀ ਮੌਤ ਤੋਂ ਬਾਅਦ, ਸ਼ੁਭਕਰਨ ਸਿੰਘ ਦੀ ਸ਼ਹਾਦਤ ਤੋਂ ਬਾਅਦ ਇਹ ਤਾਂ ਕਲੀਅਰ ਹੋ ਗਿਆ ਸੀ ਕਿਸਾਨ ਲੀਡਰਾਂ ਦੇ ਵੱਲੋਂ ਕਿ ਹੁਣ kisan andolan ਜਿਹੜਾ ਉਨੱਤੀ ਫਰਵਰੀ ਤੱਕ ਡਿਲੇ ਕਰ ਦਿੱਤਾ ਗਿਆ, ਹੋਲਡ ਕਰ ਦਿੱਤਾ ਗਿਆ ਹੈ। ਔਰ ਇਹ ਸਾਫ਼ ਕਿਹਾ ਗਿਆ ਸੀ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਪਰਿਵਾਰ ਨੂੰ ਮਾਲੀ ਸਹਾਇਤਾ ਦਿੱਤੀ ਗਈ ਸੀ, ਸਰਕਾਰੀ ਨੌਕਰੀ ਦਿੱਤੀ ਗਈ ਸੀ, ਕਰਜ਼ਾ ਮਾਫੀ ਦਿੱਤੀ ਗਈ ਸੀ, ਉਸ ਦੇ ਇਵਜ਼ ਦੇ ਵਿੱਚ ਪਹਿਲਾਂ ਪਰਚੇ ਦੀ ਮੰਗ ਕੀਤੀ ਗਈ ਸੀ ਸਰਕਾਰ ਕਿਸਾਨ ਲੀਡਰਾਂ ਦੇ ਵੱਲੋਂ। ਕਿਸਾਨ ਲੀਡਰਾਂ ਨੇ ਸਾਫ਼ ਕਿਹਾ ਸੀ ਪਹਿਲਾਂ ਪਰਚਾ ਦਰਜ ਹੋਵੇ, ਬਾਈ ਨੇਮ ਪਰਚਾ ਦਰਜ ਹੋਵੇ, ਸੰਸਕਾਰ ਹੋਵੇ, ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਕੀਤੇ ਗਏ ਐਲਾਨ ਜਿਹੜੇ ਨੇ ਉਹ ਮੰਨੇ ਜਾਣਗੇ। ਪਰ ਇਸ ਮਾਮਲੇ ਨੂੰ ਲੈ ਕੇ ਸ਼ੁਭਕਰਨ ਸਿੰਘ ਦੀ ਮਾਂ ਸਾਹਮਣੇ ਆਉਂਦੀ ਹੈ ਔਰ ਆਪਣੇ ਬਿਆਨਾਂ ਦੇ ਵਿੱਚ ਉਹ ਸਾਫ਼ ਕਹਿੰਦੀ ਹੈ ਕਿ ਸ਼ੁਭਕਰਨ ਸਿੰਘ ਦਾ ਸੰਸਕਾਰ ਕਰਨਾ ਚਾਹੁੰਦੀ ਹੈ। ਸ਼ੁਭਕਰਨ ਸਿੰਘ ਦੀ ਮਾਂ ਨੂੰ ਲੈ ਕੇ ਵਿਵਾਦ ਖੜਾ ਤਾਂ ਹੁੰਦਾ ਆ ਕਿਉਂਕਿ ਸ਼ੁਭਕਰਨ ਸਿੰਘ ਦੀ ਮਾਂ ਜਿਹੜੀ ਹੈ ਉਸ ਦਾ ਦੂਜਾ ਵਿਆਹ ਹੋਇਆ ਹੁੰਦਾ ਔਰ ਸ਼ੁਭਕਰਨ ਸਿੰਘ ਤੋਂ ਅਲੱਗਾ ਰਹਿ ਰਹੀ ਹੁੰਦੀ ਹੈ। ਸ਼ੁਭਕਰਨ ਸਿੰਘ ਦੇ ਪਿਤਾ ਨੂੰ ਉਹ ਪਹਿਲਾਂ ਛੱਡ ਚੁੱਕੀ ਹੁੰਦੀ ਹੈ ਕਿਉਂਕਿ ਸ਼ੁਭਕਰਨ ਸਿੰਘ ਦਾ ਪਿਤਾ ਕਥਿਤ ਤੌਰ ਦੇ ਉੱਤੇ ਨਸ਼ੇ ਦਾ ਆਦੀ ਸੀ, ਜਿਸ ਵਾਸਤੇ ਉਸ ਦੀ ਮਾਂ ਨੇ ਉਸ ਨੂੰ ਛੱਡ ਦਿੱਤਾ ਸੀ ਔਰ ਉਸ ਤੋਂ ਅਲੱਗਾ ਹੋ ਕੇ ਤੇ ਦੂਜੀ ਥਾਂ ਵਿਆਹ ਕਰਾਇਆ ਹੋਇਆ ਸੀ। ਸ਼ੁਭਕਰਨ ਸਿੰਘ ਨਾਲ ਮੁਲਾਕਾਤ ਤਾਂ ਕਥਿਤ ਤੌਰ ਤੇ ਹੁੰਦੀ ਸੀ, ਪਰ ਇੰਨੀ ਜ਼ਿਆਦਾ ਨਹੀਂ ਕਿ ਸ਼ੁਭਕਰਨ ਸਿੰਘ ਉਸ ਦੇ ਨਾਲ ਰਹਿਣਾ ਚਾਹੁੰਦਾ ਹੋਵੇ। ਸ਼ੁਭਕਰਨ ਸਿੰਘ ਆਪ ਉਸ ਤੋਂ ਅਲੱਗਾ ਰਹਿਣਾ ਚਾਹੁੰਦਾ ਹੁੰਦਾ ਆ, ਇਹ ਉਸ ਦੀ ਮਾਂ ਨੇ ਆਪ ਕਬੂਲਿਆ ਹੈਗਾ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਹੁਣ ਸ਼ੁਭਕਰਨ ਸਿੰਘ ਦਾ ਆਪਣਾ ਪਰਿਵਾਰ ਸਾਹਮਣੇ ਆਇਆ ਔਰ ਉਸ ਪਰਿਵਾਰ ਨੇ ਸ਼ੁਭਕਰਨ ਸਿੰਘ ਦੀ ਮਾਂ ਦੇ ਬਾਰੇ ਵੱਡੇ ਖੁਲਾਸੇ ਕੀਤੇ ਨੇ। ਸ਼ੁਭਕਰਨ ਸਿੰਘ ਦੀ ਮਾਂ ਦੇ ਬਾਰੇ ਦੇ ਵਿੱਚ ਸ਼ੁਭਕਰਨ ਸਿੰਘ ਦਾ ਆਪਣਾ ਪਰਿਵਾਰ ਕੀ ਕਹਿੰਦਾ ਨਜ਼ਰ ਆ ਰਿਹਾ, ਉਹ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਇੱਕ ਪਾਸੇ ਸ਼ੁਭਕਰਨ ਸਿੰਘ ਦੀ ਮਾਂ ਦਾ ਇਹ ਦਾਅਵਾ ਆ ਕਿ ਜਦੋਂ ਦੀ ਉਸਨੇ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣੀ ਹੈ, ਉਹ ਫੌਰੀ ਤੌਰ ਦੇ ਉੱਤੇ ਉੱਥੇ ਪਹੁੰਚ ਗਈ ਹੈ ਔਰ ਆਪਣੇ ਪੁੱਤ ਦਾ ਸੰਸਕਾਰ ਕਰਨਾ ਚਾਹੁੰਦੀ ਹੈ, ਜਦਕਿ ਦੂਜੇ ਪਾਸੇ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਸ਼ੁਭਕਰਨ ਸਿੰਘ ਦੀ ਮਾਂ ਨੂੰ ਲੈ ਕੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ, ਉਹ ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ। ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦੀਆਂ ਦੇ, ਇਹ ਜੋ ਕੁਛ ਕਰਨਗੇ ਇਹੀ ਕਰਨਗੇ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਕੁਛ ਕਹੀ ਜਾਂਦੀ ਆ ਉਹ। ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ।
ਪੈਸੇ ਦੀ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਹੇ ਹੈ ਉਹ ਸਰਕਾਰ
ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ। ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ। ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ, ਮਾਂ ਬਣੀ ਨਹੀਂ। ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ ਦੋ ਸਾਲ ਦਾ ਸੀ, ਉਹਦੇ ਉਹ ਕਿੱਧਰ ਗਈ ਸੀ?
ਜਿਹੜਾ ਮੀਡੀਆ ਦੇ ਵਿੱਚ ਪਹਿਲਾਂ ਗੱਲਾਂ ਸਾਹਮਣੇ ਪਰਿਵਾਰ ਵੱਲੋਂ ਦੱਸੀ ਗਈ ਤੇ ਮਾਂ ਦੀ ਮੌਤ ਹੋ ਗਈ, ਕਿਵੇਂ ਦੇਖਦੇ ਹੈਗੇ ਆ?
ਸਾਡੇ ਵੱਲੋਂ ਤਾਂ ਮਰੀ ਵੀ ਆ ਨਾ ਉਹ। ਸਾਡੇ ਵੱਲੋਂ ਤਾਂ ਉਹ ਮਰੀ ਵੀ ਐ।
ਇਹਨਾਂ ਮੰਨਿਓ ਤਾਂ ਮਰੀ ਵੀ ਆ।
ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ।
ਅਖੀਰ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਸਾਹਮਣੇ ਆਇਆ ਮੇਰੇ?
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ। ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ।
ਜਿਸ ਤਰ੍ਹਾਂ ਉਹ ਦਾਅਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਉਹਦੀ ਮਿੱਟੀ ਨਾ ਰੋਲੀ ਜਾਵੇ, ਇਸ ਤਰ੍ਹਾਂ ਕਿੱਦਾਂ ਦਾਅਵਾ ਕਰ
ਅਸੀਂ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ। ਉਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਹੈ।
ਦੋ ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਔਰਤ ਸਾਹਮਣੇ ਆਉਂਦੀ ਜਿਹੜੀ ਤੁਹਾਡੀ ਅ, ਅ, ਘਰ ਵਾਲੀ ਦੱਸ ਰਹੀ ਕਿ ਮੈਂ ਅ, ਚਰਨਜੀਤ ਦੀ ਵਾਈਫ ਆ ਤੇ ਮੇਰਾ ਤੇਰਾਂ ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ।
ਨਹੀਂ, ਇਹ ਝੂਠ ਹੈ। ਸਤਾਰਾਂ ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਆ ਉਹ ਇਸ ਦਰਮਿਆਨ?
ਨਾ ਜੀ, ਮੁੜ ਮੁੜ ਕੇ ਆਈ ਨਹੀਂ।
ਕਿੰਨਾ ਟਾਈਮ ਹੋਇਆ ਤਲਾਕ ਨੂੰ?
ਸਤਾਰਾਂ।
ਕਦੋਂ ਤੋਂ ਨਹੀਂ ਆਈ ਤੁਹਾਡੇ ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ।
ਹੈਗਾ ਤੁਹਾਡੇ ਅਹ, ਸ਼ੁਭਮ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ?
ਨਾ ਜੀ, ਉਹਦਾ ਕੋਈ ਲੱਗ ਲੱਗ ਨਹੀਂ।
ਨਹੀਂ, ਪਹਿਲੇ ਗੱਲ ਤੇਰਾਂ ਸਾਲ ਦਾ ਝੂਠ ਮਾਰੇ, ਤਲਾਕ ਬ- ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਹੋਏ ਨੂੰ ਤਲਾਕ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਇੱਥੇ ਹੀ ਰਹਿਣਾ ਇਸੇ ਘਰਾਂ 'ਚ ਹੀ, ਇਕੱਠੇ ਆਂਗੇ, ਸਕੇ ਆਂ। ਤੇ ਮਤਲਬ ਛੋਟੇ ਛੋਟੇ ਸੀ, ਰੁੜ ਕੁੜ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ, ਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ। ਹੋਰ ਵਿਆਹ ਕਰਵਾ ਕੇ ਬੱਚੇ ਵੀ ਉਹਦੇ ਜੰਮੇ ਹੋਏ। ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਅ, ਰਣਨੀਤੀਆਂ ਘੜਦਾ ਗਾ ਤੇ ਸਭ ਰੋਟੀਆਂ ਸੇਕਦੇ ਆ। ਹੁਣ ਉਹ ਜਾਣ ਕੇ ਇਹ ਛਿੰਝ ਖੜੀ ਕਰਦੀ ਹੈ ਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ। ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ ਤੇ ਬੱਚਿਆਂ ਦਾ ਕੁਛ ਵੀ ਬਣ ਨਾ ਜਾਵੇ, ਇਹ ਸਭ ਕੁਛ ਜਾਣ ਬੁੱਝ ਕੇ ਹੋ ਰਿਹਾ, ਕਰਾ ਰਿਹਾ ਪ੍ਰਸ਼ਾਸਨ। ਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਮ- ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਹਾਂ। ਤਲਾਕ ਹੋ ਗਏ ਨੇ, ਉਹ ਵਿਆਹ ਕਰਵਾਇਆ, ਬੱਚੇ ਰੁੜ ਖੁੜ ਕੇ ਬ- ਮਸਾਂ ਪਾਲੇ ਨੇ ਦਾਦੀ ਨੇ ਤੇ ਚਾਚੇ ਨੇ।
Subscribe to Oneindia channel and never miss an update.